ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਜੀ ਸਾਰਿਆਂ ਦੇ? ਮਹਾਰਾਜ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ ਤੁਸੀਂ ਵੀ। ਆਪਾਂ ਲੱਗੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ ਤੇ ਅੱਜ ਹੈਗੀ ਆ ਆਪਣੀ ਪੂਰੀ ਪਲੈਨਿੰਗ ਆ stitching ਦੀ,
ਕਿਉਂਕਿ ਕੱਲ ਪਰਸੋਂ ਤੱਕ, ਪਰਸੋਂ ਨਹੀਂ, ਕੱਲ ਤੱਕ
ਹਾਂ, ਆਪਾਂ ਕੱਪੜੇ ਸੀ ਕੇ ਪੰਜਾਬ ਘੱਲਣੇ ਆ।
ਕੱਪੜੇ ਸੀ ਕੇ ਦੇਣੇ ਆ।
ਸ਼ਾਇਦ ਪਰਸੋਂ ਜਾਣਾ ਕਿ ਪਤਾ ਨਹੀਂ ਕੱਲ ਜਾਣ ਵਾਲੇ ਦਾ ਕੋਈ ਪਤਾ ਨਹੀਂ ਕਦੋਂ ਤੁਰ ਪਵੇ ਅਗਲਾ। ਤੇ ਅੱਜ ਤਾਂ ਪੱਕੀ ਆ।
ਕੰਮ ਸਾਰੇ ਇਕੱਠੇ ਹੀ ਨੇ, ਡੈਡੀ ਨੇ ਵੀ ਜਾਣਾ ਹੈ, ਡੈਡੀ ਦੇ ਕੱਪੜੇ ਤਿਆਰ ਕਰਨੇ, ਮਨਪ੍ਰੀਤ ਅੱਜ ਗਿਆ ਚਲਾ ਔਰ ਅਸੀਂ ਆਪਦੀ stitching ਸ਼ੁਰੂ ਕਰਨੀ ਹੈ।
ਹਾਂ ਹਾਂ,
ਕੱਪੜੇ ਲਿਆਉਣੇ ਵੀ ਦੁਕਾਨ ਤੋਂ ਜਾ ਕੇ, ਡੈਡੀ ਵਾਸਤੇ ਵੀ ਲਿਆਉਣੇ ਨੇ। ਪਿੰਡ ਵਾਲੀ ਦੁਕਾਨ ਤੇ ਹੀ ਜਾਵਾਂਗੇ।
ਸ਼ਹਿਰ ਤੇ ਜਾਣ ਦਾ ਕੋਈ ਤੁਕ ਹੀ ਨਹੀਂ ਬਣਦਾ, ਨਾ ਹੀ ਕਿਸੇ ਨੇ ਜਾਣਾ ਨਾਲ, ਇੱਥੋਂ ਲਿਆਵਾਂਗੇ।
ਹਾਂ, ਐਡੀ ਛੇਤੀ ਨਹੀਂ।
ਥੋੜੇ ਜਿਹੇ ਲੈ ਕੇ ਆਉਣੇ ਆ ਸਮਾਨ ਤੇ ਉਹ ਜਾਵਾਂਗੇ ਅੱਜ ਦੁਕਾਨ ਤੇ ਤੇ ਲਿਆਵਾਂਗੇ ਜਾ ਕੇ।
ਤੇ ਹੋਰ
ਕੱਪੜਾ ਵੀ ਲਿਆ ਕੇ ਸੀ ਕੇ ਦੇਣਾ।
ਅੱਜ ਕੱਪੜੇ ਦੀ ਮਸ਼ੀਨ ਲਾ ਲਈ ਹੈ।
ਉਧਰੋਂ ਪਾਣੀ ਆਇਆ ਸੀਗਾ ਵਾਟਰ ਵਰਕਸ ਵਾਲਾ ਤੇ ਫਿਰ ਕੱਪੜੇ ਵੀ ਧੋਣ ਨੂੰ ਮਸ਼ੀਨ ਲਾ ਲਈ ਆ।
ਹੋਰ
ਫਿਰ ਮੈਂ ਕਿਹਾ ਹੁਣ ਟਾਈਮ ਵਾਹਵਾ ਹੋ ਗਿਆ, ਪਹਿਲਾਂ ਫੁਲਕੇ ਖਾ ਲਈਏ
ਅੱਜ ਲੇਟ ਹੋ ਗਈ, ਅੱਜ ਸਾਰਿਆਂ ਦੀ ਫੋਨ ਆਏ ਹੋਏ ਸੀ, ਗੱਲ ਹੋ ਗਈ ਸਾਰਿਆਂ ਨਾਲ ਸਵੇਰੇ ਸਵੇਰੇ ਤੇ ਪਾਣੀ ਵੀ ਭਰ ਗਿਆ ਤੇ ਕੱਪੜੇ ਵੀ ਧਵਿੰਦੇ ਪਏ ਨੇ ਬਸ।
ਸਾਰਿਆਂ ਨਾਲ। ਤੇ ਤਾਂ ਕਰਕੇ ਥੋੜਾ ਜਿਹਾ ਲੇਟ ਹੋਏ ਆ। ਵੈਸੇ ਭੁੱਖ ਤਾਂ ਹੋਣੀ ਲੱਗੀ ਆ, ਚਾਹ ਪੀ ਲਈ ਸੀ ਦੋ ਵਾਰੀ।
ਹਮ।
ਹੁਣ ਮੈਂ ਕਿਹਾ ਚਲੋ ਫੁਲਕੇ ਲਾ ਕੇ ਖਾ ਕੇ ਤੇ ਫਿਰ ਆਪਾਂ ਅੱਜ stitching ਤੇ ਬਹਿੰਦੇ ਆ। ਅੱਜ ਹੋਰ ਕੋਈ ਕੰਮ ਨਹੀਂ ਕਰਨਾ, ਪਰ ਕੰਮ ਅੱਜ ਜ਼ਿਆਦੇ ਆ, ਅੱਜ ਡੈਡੀ ਦੇ ਕੱਪੜੇ ਤਿਆਰ ਕਰਨੇ ਆ।
ਮੰਮੀ stitching ਕਰੇਗੀ ਤੇ ਮੈਂ ਦੇਖਣੀ ਆ ਕੱਪੜੇ ਸੁੱਕ ਜਾਂਦੇ ਉਦੋਂ ਪ੍ਰੈਸ ਲਾਉਂਦੇ ਆ ਤੇ ਮੈਂ ਹਜੇ ਪੋਚੇ ਵੀ ਲਾਣੇ, ਅੱਜ ਕਮਰਿਆਂ 'ਚ ਪੋਚੇ ਵੀ ਨਹੀਂ ਲੱਗੇ। ਅੱਜ ਮੈਂ ਲਾਵਾਂਗੀ।
ਬਸ ਨਿਬੜ ਜਾਣਾ ਕੰਮ, ਨਿਬੇੜ ਕੇ ਫਿਰ ਦੁਕਾਨ ਤੇ ਜਾ ਕੇ ਆਉਂਦੇ ਆ।
ਦੁਕਾਨ ਤੇ ਜਾ ਕੇ ਫਿਰ ਆਣ ਕੇ stitching ਕਰਾਂਗੇ।
ਹੂੰ।
ਮੈਂ ਇੱਕ ਦੋ ਪੂਰ ਤਾਂ ਤਵੀ ਗਏ ਨੇ, ਇੱਕ ਦੋ ਪੂਰ ਤਾਂ ਤਵੀ ਗਏ ਨੇ।
ਹੂੰ।
ਇੱਕ ਫਲਾਵਰ ਟੁੱਟ ਗਿਆ ਔਰ ਦੋ ਲੱਗ ਗਏ, ਪਾਣੀ ਪੈ ਗਿਆ ਉੱਤੇ। ਤੇ ਬਾਕੀ ਦੇਖੋ ਅੱਜ ਕੀ ਕਰਦੇ। ਉਧਰਲੇ ਸਾਈਡ 'ਚ ਵੀ ਸਾਰੇ ਪਾਸੇ ਪਾਣੀ ਭਰਤਾ, ਜਿਹੜੇ ਪੌਦੇ ਲਾਏ ਸੀ ਉਹਨਾਂ ਨੂੰ ਵੀ। ਮੰਮੀ ਰੁਕ ਜਾਓ, ਇੱਕ ਪੂਰ ਹੋਰ ਕੱਢ ਲਵਾਂ ਮੈਂ। ਆ ਪੋਚੇ ਲਾਣੇ ਇਹਨਾਂ 'ਚ ਹਜੇ ਬਸ। ਖਲਾਰਾ ਵਗੈਰਾ ਸਾਰਾ ਚੁੱਕ ਲਿੱਤਾ, ਡਸਟਿੰਗ ਕਰਤੀ, ਪੋਚੇ ਰਹਿ ਕੇ ਲਾਉਣ ਵਾਲੇ। ਮੈਂ ਕੱਪੜੇ ਧੋਂਦੀ ਪਈ ਸੀ, ਜੱਸੀ ਨੇ ਚਾਹ ਬਣਾ ਲਈ ਹੈ, ਰੋਟੀ ਖਾਧੀ ਸੀ, ਚਾਹ ਪੀ ਕੇ ਤੇ ਲੱਗੀ ਹੈ stitching ਕਰਨ ਔਰ ਮੈਂ ਕਿਚਨ ਦੀ ਸਫਾਈ ਕਰਾਂ। ਆਪਣੇ ਬਸ ਥੋੜ੍ਹੇ ਜਿਹੇ ਰਹਿ ਗਏ ਨੇ, ਬਾਕੀ ਧਵੀ ਗਏ ਨੇ। ਦੇਖੋ ਸੁੱਕਦੇ ਤੇ ਪ੍ਰੈਸ ਲਾਉਂਦੇ ਹਾਂ ਜੀ। ਆਪਾਂ ਸਟਾਰਟ ਕਰਨ ਲੱਗੇ ਹਾਂ ਸਲਵਾਰ ਸੀਣੀ। ਮੰਮੀ, ਆਪਾਂ ਮੰਮੀ ਅੱਜ ਕੱਪੜੇ ਨਹੀਂ ਧਵਿੰਦੇ ਪਏ।
ਬਸ ਥੋੜੇ ਹੀ ਰਹਿ ਗਏ ਆ, ਧੋਤੇ ਜਾਣਗੇ।
ਫਿਰ ਕਿਚਨ ਸਾਫ਼ ਵੀ ਕਰਨਾ ਮੈਂ।
ਮੇਰੀ ਕਮਰ ਦੁਖਦੀ ਹੈ ਤੇ ਮੇਰੇ ਤੋਂ ਕੱਪੜੇ ਨਹੀਂ ਉਹ ਵਿੱਚੋਂ ਨਿਚੋੜ ਨਹੀਂ ਹੁੰਦੇ, ਤੇ ਮੈਂ ਸੁੱਖਾ ਨੂੰ ਕਿਹਾ ਤੂੰ ਹੀ ਧੋ ਲਾ। ਤੇ ਮੈਂ ਹੁਣ ਵਿਹਲੀ ਪਈ ਸੀ, ਪਈ ਪਈ ਨੂੰ ਆਲਸ ਚੜ ਜਾਣਾ, ਤੇ ਮੈਂ ਕਿਹਾ ਸਲਵਾਰ ਪੂਰੀ ਕਰ ਲਵਾਂ।
ਹੋਰ 12 ਵਜ ਚੱਲੇ।
12 ਤਾਂ ਵੱਜ ਗਏ ਆ।
ਤੁਸੀਂ ਸਲਵਾਰ ਸੀ ਦੋ, ਜੈਂਪਰ ਤਾਂ ਦਾ ਸੀਤਾ ਪਿਆ।
ਉਹ ਤੇਰੀ ਮਾਸੀ ਨੇ ਸੀ ਲੈਣਾ ਆਪੇ, ਮੈਂ ਤਾਂ ਕੱਲੀ ਸਲਵਾਰ ਹੀ ਸੀਣੀ ਆ।
ਹੋਰ ਲਓ ਜੀ, ਇਹਦੇ ਨਾਲ ਦਾ ਪਹਿਲਾਂ ਵੀ ਗ੍ਰੀਨ ਵਾਲੀ ਸੀ ਨਾ ਸਲਵਾਰ, ਉਹ ਵੀ ਉਸ ਦਿਨ ਸੀਤੀ ਸੀ ਮੰਮੀ ਨੇ। ਸ਼ਾਮ ਨੂੰ ਹੀ ਗੇੜਾ ਲੱਗ ਗਿਆ ਤੇ ਡੈਡੀ ਵੀ ਉੱਧਰ ਲਾਈ ਗਏ। ਉਹ ਪੂਰਾ ਸੂਟ ਹੀ ਦੇਣਾ ਸੀ ਪੰਜਾਬ 'ਚ। ਆ ਵੀ ਆ ਕੱਲ ਜਾਣਾ ਪੰਜਾਬ 'ਚ।
ਸਾਡਾ ਸਾਰੀਆਂ ਭੈਣਾਂ ਦਾ ਇੱਕੋ ਹੀ ਮੁਸੀਬਤ ਆ, ਚਾਰਾਂ ਭੈਣਾਂ ਦੀ, ਅਸੀਂ ਕਿਸੇ ਦਾ ਸੀਤਾ ਕੱਪੜਾ ਨਹੀਂ ਪਾ ਸਕਦੇ।
ਸਾਰੇ ਮੰਮੀ ਨੇ ਜਿੰਨੇ ਵੀ ਸੂਟ ਸੀਤੇ ਨੇ, ਘਰੇ ਹੀ ਸੀ ਕੇ ਆਪ।
ਅਸੀਂ ਜਾਂ ਤਾਂ ਇੱਕ ਦੂਜੀ ਦਾ ਸੀਤਾ ਪਾਉਣੀਆਂ ਵਾ ਤੇ ਜਾਂ ਆਪ ਸੀ ਕੇ। ਅਸੀਂ ਕਿਸੇ ਤੋਂ ਸਵਾ ਨਹੀਂ ਸਕਦੇ ਨਾ। ਕਿਸੇ ਕੋਈ ਸੀ ਕੇ ਵੀ ਦੇ ਦਿੰਦਾ ਨਾ, ਤਾਂ ਉਹਨੂੰ ਦੁਬਾਰਾ ਦੇੜ ਕੇ ਸੀ ਕੇ ਪਾਉਣਾ।
ਕਿਚਨ 'ਚ ਆਪਾਂ ਖਲਾਰਾ ਵਗੈਰਾ ਤਾਂ ਚੁੱਕਤਾ, ਭਾਂਡੇ ਮਾਂਜਤੇ ਆ, ਹੁਣ ਬਸ ਪੋਚੇ ਰਹਿ ਗਏ ਕਮਰਿਆਂ 'ਚ ਵੀ ਔਰ ਕਿਚਨ 'ਚ ਵੀ ਲਾਉਂਦੇ ਆ। ਔਰ ਮੰਮੀ ਕਿੰਨੀ ਕੁ ਸੀਤੀ ਸਲਵਾਰ?
ਹੂੰ, ਖੜੀ ਕਰਤੀ ਹੈ, ਬਸ ਕੱਲੇ ਪੌਂਚੇ ਰਹਿ ਗਏ ਬਣਾਉਣ ਵਾਲੇ, ਪੌਂਚੇ ਤੇ ਪਲੇਟਾਂ ਰਹਿ ਗਈਆਂ।
ਤੇ ਮੈਂ ਵੀ ਬਸ ਪੋਚੇ ਰਹਿ ਗਏ ਸਾਰੇ ਪਾਸੇ ਲਾਉਣ ਲਾ।
ਆ ਬਣ ਗਈ ਆ, ਬੈਲਟ ਵੀ ਬਣ ਗਈ ਆ, ਪੌਂਚੇ ਤੇ ਪਲੇਟਾਂ ਰਹਿ ਗਈਆਂ ਬਸ ਕੱਲੀਆਂ। ਇਹ ਆਪਾਂ ਸੀ ਦੇਣੀ ਆ, ਫਿਰ ਦੇਖਦੇ ਆ, ਜਾਂਦੇ ਆ ਦੁਕਾਨ ਤੇ, ਕੱਪੜਾ ਲਿਆ ਕੇ ਤੇ ਉਹ ਵੀ ਸੀ ਦੇਵਾਂ।
ਮੈਂ ਪੋਚੇ ਲਾਉਣ ਲੱਗੀ।
ਤੂੰ ਪੋਚੇ ਲਾ ਲਾ।
ਅੱਜ 12, 12:30 ਹੋ ਗਏ ਨੇ।
ਕਦੇ ਕਦੇ ਟਾਈਮ ਨਾਲ ਨਿਬੜ ਜਾਂਦਾ, ਕਦੇ ਕਦੇ ਤਾਂ ਲੇਟ ਹੀ ਹੁੰਦੀ ਆ।
ਜਾਂ ਤੁਸੀਂ ਆਹ ਕਰੋ ਤੇ ਮੈਂ ਪੋਚਾ ਲਾ ਲਵਾਂ ਉਸ ਕਮਰੇ 'ਚ ਵੀ।
ਲਾ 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 ਲਾ।
ਹੋ ਜੀ, ਘਰੇ ਆ ਗਏ ਸੀ ਗੈਸਟ ਔਰ ਮੈਨੂੰ ਵਾਪਸ ਕਰਨੀ ਪਈ ਚਾਹ। ਪੋਚੇ ਮੈਂ ਲਾਤੇ, ਗਿੱਲਾ ਸੀ ਫਰਸ਼, ਫਿਰ ਵੀ ਚਾਹ ਕਰਨੀ ਪਈ। ਅੰਦਰਾਂ 'ਚ ਫੈਨ ਔਨ ਕੀਤੇ ਤਾਂ ਕਿ ਸੁੱਕ ਜਾਣ। ਚਾਹ ਦੇ ਕੇ ਫਿਰ ਵੇਖਦੇ ਹਾਂ ਕੀ ਕਰਦੇ ਆ। ਮੰਮੀ ਕੱਪੜਾ ਲੈਣ ਗਏ ਸੀ, ਲੈ ਆਂਦਾ। ਕੰਮ ਆਪਣਾ ਸਾਰਾ ਡਨ ਹੋ ਗਿਆ, ਕੱਪੜੇ ਹੁਣ ਸੁੱਕਣ ਵਾਲੇ। ਜਦੋਂ ਸਾਰਾ ਕੰਮ ਖਤਮ ਹੋ ਗਿਆ, ਹੁਣ ਕੱਪੜੇ ਸੁੱਕਣ ਵਾਲੇ ਨੇ। ਤੇ ਹੁਣ ਕੱਪੜਿਆਂ ਨੂੰ ਪ੍ਰੈਸ ਜਾਂ ਤੈਅ ਮਾਰਦੇ ਆ ਤੇ ਕੋਈ ਚਾਹ ਪਾਣੀ ਪੀਂਦੇ ਆ। ਛੋਲੀਆ ਵਗੈਰਾ ਕੱਢ ਲਿਆ ਸੀ। ਹੁਣ ਦੇਖੋ ਹੁਣ ਅੱਗੇ ਕੀ ਕਰਦੇ ਮੰਮੀ। ਮੈਂ ਤਾਂ ਕਹਿੰਦੀ ਕੁੱਟ ਕੇ ਚਾਹ ਬਣਾ ਕੇ ਦੇ, ਫਿਰ ਮੈਂ ਪੜ੍ਹਨਾ। ਆਪਾਂ ਚਾਹ ਪੀਣ ਲੱਗੇ ਹਾਂ ਹੁਣ। ਕੀ ਕਰਦੇ ਪਏ ਮੰਮੀ ਹੁਣ?
ਸਲਵਾਰ ਖੜੀ ਹੋ ਗਈ ਹੈ, ਬਸ ਪੌਂਚੇ ਬਣਾ ਲਵਾਂ।
ਅੱਛਾ।
ਔਰ ਵਧੀਆ ਬਣ ਗਈ ਹੈ, ਮੋਟੀ ਮੋਟੇ ਕੱਪੜੇ ਦੀ ਆ ਤੇ ਪੌਂਚੇ ਰਹਿ ਗਏ ਆ, ਮੈਂ ਕਿਹਾ ਬਣਾ ਸਕਾਂ।
ਔਰ ਕੰਪਲੀਟ ਕਰ ਗਈ।
ਸਲਵਾਰ ਪੈ ਗਈਆਂ ਸੀਗੀਆਂ ਥੋੜੇ ਜਿਹੇ ਪੌਂਚੇ ਮੈਂ ਜੋੜ ਲਏ ਸੀਗੇ, ਬਸ ਬਣਾਉਣੇ ਰਹਿ ਗਏ ਆ। 10 15 15 20 ਮਿੰਟਾਂ ਤੱਕ ਬਣ ਜਾਣਗੇ, ਫਿਰ ਫ੍ਰੀ ਹੋ ਗਈ।
ਔਰ ਲਓ ਜੀ।
ਬਸ ਇਹਦੀ ਹੁਣ ਆਹ ਸਲਵਾਰ ਜੋੜਤੀ ਆ ਆਪਾਂ, ਸਾਰੀ ਲਈ ਹੈ ਬਣ, ਬਸ ਕੱਲੇ ਪੌਂਚੇ ਰਹਿ ਗਏ ਆ। ਪੌਂਚੇ ਬਣਾ ਕੇ ਇਹਨੂੰ ਰੈਡੀ ਕਰਕੇ। ਸਬਜ਼ੀ ਤਾਂ ਆਪਣੀ ਫਾਈਨਲ ਹੋਈ ਪਈ ਆ, ਅੱਜ ਕੀ ਧਰਨਾ ਵਾ। ਛੋਲੀਆ ਲਿਆ ਸੀ ਹਰਾ ਭਾਈ ਤੋਂ, ਜੱਸੀ ਨੇ ਤਾਂ ਦਿੱਤਾ ਕੱਢ ਸੁੱਖਾਂ ਜੱਸੀ ਨੇ। ਤੇ ਬਸ ਹੁਣ ਧਰਨੀ ਹੈ ਸਬਜ਼ੀ, ਰੋਕ ਕੇ ਧਰਾਂਗੇ ਹਲੇ, ਹੁਣ ਕੀ ਧਰਨੀ ਆ। ਬਸ ਆਹ ਸਲਵਾਰ ਮੈਂ ਸੀ ਦੇਵਾਂ।
ਹਾਲੀ ਤਾਂ ਫਿਰ ਚੱਲ ਜਾ। ਹੈਂ? ਤੂੰ ਵੀ ਬਹਿ ਗਈ ਏਂ। ਇਹ ਤਾਂ ਸਿਆਣਾ ਹੈ, ਪੰਜੇ ਦਿੰਦਾ ਜੱਸੀ। ਹਾਏ ਹਾਏ ਹਾਏ, ਆਵੇ ਆਵੇ, ਪੰਜੇ ਦਿੰਦਾ। ਸਿਆਣਾ ਹੈ। ਕੀ ਲੈਣਾ ਹੁਣ ਤੂੰ? ਚੱਲ ਆ ਜਾਓ, ਬਾਹਰ ਚੱਲੀਏ। ਆ ਜਾਓ, ਚਲੋ ਬਾਹਰ। ਮੈਨੂੰ ਡਰ ਵੀ ਲੱਗਦਾ ਕਿ ਕਹਿਣ ਨਾ ਕੁਛ। ਚਲੋ ਆ ਜਾਓ, ਚਲੋ ਬਾਹਰ। ਆ ਫੋਨ ਹੈ ਮੇਰਾ। ਚਲੋ, ਚਲੋ, ਆ ਜਾਓ। ਆਇਓ ਤੂੰ ਵੀ। ਚਲੋ, ਚਲ ਜੀ। ਇਸ ਕੁੜਤੇ ਤੇ ਲਾਣੀ ਹੈ, ਕੀ ਕਹਿੰਦੇ ਆ ਉਹਨਾਂ ਨੂੰ?
ਲੁੱਪੀਆਂ ਲਾਉਣੀਆਂ ਵਿੱਚ, ਲੁੱਪੀਆਂ।
ਕੁੜਤੇ ਤੇ ਲੁੱਪੀਆਂ ਲਾ ਲਈਆਂ। ਪੌਂਚੇ ਬਣ ਚੱਲੇ ਨੇ। ਹਾਂ, ਵੀ ਹੁਣ ਕੁੱਤੇ ਬਾਹਰ ਹੀ ਬੈਠੇ ਨੇ। ਰੋਜ਼ ਆ ਜਾਂਦਾ ਇਸ ਵੇਲੇ।
ਦੋ ਰੋਟੀਆਂ ਪਾਉਣੀ ਜੋ ਤਾਂ ਹੀ ਆਉਂਦੇ ਨੇ।
ਹਾਂ।
ਉਹ ਦੂਜੀ ਵੀ ਆਈ ਅੱਜ ਕਿ ਬੱਚਿਆਂ ਵਾਲੀ?
उसकी ਮੰਮੀ ਵੀ ਆਈ ਹੈ। ਉਹ ਤੇ ਬਾਹਰ ਹੀ ਬਹਿ ਗਏ ਨੇ।
ਇਹਨੇ ਪੂਰੀ ਫੈਮਿਲੀ ਉਹਨਾਂ ਦੀ ਕੀਤੀ ਹੋਈ ਆ ਇਨਵਾਈਟ। ਆ ਜਾਂਦੇ ਆ ਵਿਚਾਰੇ ਰੋਟੀ ਖਾਣ। ਸੁੱਖਾਂ ਦਾ ਹੀ ਕੰਮ। ਕੱਟ ਤਾ।
ਤੇ ਮੰਮੀ ਬਣਾਓ, ਮੈਂ ਵੇਖਦੀ ਹਾਂ ਕਿਚਨ 'ਚ ਜੇ ਖਲਾਰਾ ਹੈਗਾ ਤਾਂ ਠੀਕ ਹੈ, ਨਹੀਂ ਤਾਂ ਆਪਾਂ ਬਹਿ ਜਾਂਦੇ ਹਾਂ। ਹਾਂ ਮੰਮੀ, ਭਾਂਡੇ ਹੈਗੇ ਨੇ, ਹਾਏ ਮਾਂਜਦੀ ਹਾਂ। ਪੋਚੇ ਲੱਗੇ ਸੀ। ਆ ਵੇਖੋ, ਸਾਡੇ ਡੈਡੀ ਨੇ ਹੁਣੇ ਕੰਬਲ ਲੈ ਕੇ ਲੰਮੇ ਪਏ ਸੀ, ਫੋਨ ਵੇਖਦੇ ਪਏ ਸੀਗੇ ਤੇ ਹੁਣ ਕੰਬਲ ਇੱਥੇ ਛੱਡ ਗਏ। ਮੰਮੀ ਨੇ ਪ੍ਰੈਸ ਇੱਥੇ ਰੱਖਤੀ ਹੈ। ਸਾਡੇ ਘਰ 'ਚ ਮੰਮੀ ਵੀ ਓਨਾ ਹੀ ਖਲਾਰਾ ਪਾਉਂਦੀ ਜਿੰਨੇ ਸਾਰੇ ਪਾਉਂਦੇ ਨੇ। ਡੈਡੀ ਬੈੱਡ ਤੇ ਕੰਬਲ ਰੱਖ ਆਇਆ, ਤੁਸੀਂ ਚਾਰਜਰ ਵੀ ਸੋਫੇ ਤੇ ਰੱਖ ਆਏ ਔਰ ਪ੍ਰੈਸ ਵੀ।
ਪ੍ਰੈਸ ਗਰਮ ਸੀ, ਮੈਂ ਖੜੀ ਕਰ ਆਈ।
ਇਹ ਕਿਉਂ ਨਹੀਂ ਪੀਂਦੀ ਪਈ?
ਦੁੱਧ ਪਾਇਆ ਲਿਆ ਕੇ ਉਹਨਾਂ ਨੂੰ। ਕੋਈ ਹਾਲ?
ਕਿਉਂ? ਸਿਆਣੇ। ਡਬਲ ਰੋਟੀਆਂ। ਡਬਲ ਰੋਟੀ ਨਹੀਂ ਖਾਂਦੇ। ਪੰਜਵੀਂ ਵਾਰ ਦੀ ਚਾਹ ਧਰੀ ਆਪਾਂ ਹੁਣ। ਕੀ ਸਾਰਾ ਦਿਨ ਚਾਹ ਚਾਹ। ਪੰਜਵੀਂ ਵਾਰ ਦੀ ਚਾਹ ਧਰੀ, ਹੁਣ ਚਾਹ ਬਣ ਜਾਂਦੀ ਹੈ ਤੇ ਪੀ ਕੇ ਕੋਈ ਕੰਮ ਲੱਗੀਏ। ਲਓ ਜੀ, ਮੰਮੀ ਨੇ ਸਲਵਾਰ ਵੀ ਕੰਪਲੀਟ ਕਰਤੀ।
ਹਾਂ, ਕੰਪਲੀਟ ਹੋ ਗਈ।
12:30 ਮੰਮੀ ਲੱਗੀ ਸੀ, ਵਿੱਚੋਂ ਹਟ ਵੀ ਗਈ ਸੀਗੀ।
ਵਿੱਚੋਂ ਮੈਂ ਉਹ ਕੱਪੜਾ ਵੀ ਲੈ ਕੇ ਚਲੀ ਗਈ ਸੀਗੀ। ਫੇਰ ਕਿੰਨਾ ਚਿਰ ਬੈਠੀ ਰਹੀ ਆ, ਲੰਮੇ ਪਈ ਸੀ ਧੁੱਪੇ। ਫੇਰ ਹੁਣ ਚਾਹ ਪੀਤੀ ਆ ਦੁਬਾਰਾ, ਫਿਰ ਤੇਰੀ ਮਾਸੀ ਆ ਗਈ, ਕਿੰਨਾ ਚਿਰ ਉਹਦੇ ਕੋਲ ਬੈਠੀ।
ਹੋਰ।
ਜੇ ਲੱਗੇ ਤਾਂ ਬੰਦਾ ਅੱਧੇ ਪੌਣੇ ਘੰਟੇ ਸਲਵਾਰ ਸੀਤੀ ਜਾਂਦੀ ਆ। ਬਸ ਮੇਨ ਗੱਲ ਤੇ ਇਹ ਆ ਵੀ ਜੇ ਬਹਿ ਜਾਵੇ ਤਾਂ ਫਿਰ ਤਾਂ ਬੰਦਾ ਸੀ ਕੇ ਉੱਠਦਾ ਆ।
ਹੋਰ ਹੁਣ ਇਹਨੂੰ ਪੈਕ ਕਰ ਦਈਏ ਤੇ ਕੱਲ ਪੰਜਾਬ ਜਾਏਗੀ। ਅੱਜ ਦਾ ਮੈਂ ਤੇ ਇਹ ਹੁਣ ਸਵੇਰੇ ਮੰਮੀ ਰਾਤ ਨੂੰ ਪੈਕ ਕਰਕੇ ਸੌਵਾਂਗੇ।
ਇਹ ਪੰਜਾਬ ਤੋਂ ਆਇਆ ਸੀ, ਉਦੋਂ ਇਹ ਗਏ ਸੀਗੇ ਤੇ ਉਹਨਾਂ ਨੇ ਭੇਜਿਆ ਸੀ ਭੈਣ ਹੁਣਾਂ ਨੇ, ਤਾਂ ਹੁਣ ਅੱਜ ਇਹਨੂੰ ਜਾਣਾ ਆ ਸਾਡੇ ਘਰੋਂ, ਤੇ ਤਾਂ ਕਰਕੇ ਇਹਨੂੰ ਤਿਆਰ ਕਰਦੀ ਆ। ਮੈਂ ਕਿਹਾ ਚੱਲ ਭੇਜ ਦਿੰਦੇ ਆ ਤਿਆਰ ਕਰਕੇ। ਉਹਨਾਂ ਨੇ ਜਾਣਾ, ਅਗਲਿਆਂ ਦੀ ਖੜੇ ਪੈਰ ਸਲਾਹ ਬਣ ਜਾਂਦੀ ਤਾਂ ਅਸੀਂ ਕਿਤੇ ਨਹੀਂ ਨਿਕਲਦੇ।
ਆਪਾਂ ਹੁਣ ਮਨਪ੍ਰੀਤ ਅੱਜ ਗਿਆ ਚੱਲਿਆ, ਡੈਡੀ ਨੇ ਵੀ 5-6 ਦਿਨਾਂ ਵਾਸਤੇ ਚਲ ਜਾਣਾ ਤੇ ਫਿਰ ਆਪਣਾ ਫਿਰ ਰਹਿ ਜਾਂਦਾ।
ਅਸੀਂ ਫੇਰ ਘਰ ਜੋਗੇ।
ਨਹੀਂ ਜਾਵਾਂਗੇ ਆਪਾਂ, ਗਰਮੀ ਨੂੰ ਜਾਵਾਂਗੇ।
ਗਰਮੀਆਂ ਨੂੰ ਤਾਂ ਫਿਰ ਜਾਵਾਂਗੇ ਕਿਤੇ ਨਾ ਕਿਤੇ।
ਹੋਰ।
ਗਰਮੀਆਂ ਨੂੰ ਤਾਂ ਜ਼ਿਆਦਾ ਤਾਂ ਕਿਤੇ ਦੂਰ ਤਾਂ ਕਿਤੇ ਜਾਣਾ ਨਹੀਂ ਗਾ ਹੁਣ, ਅੰਮ੍ਰਿਤਸਰ ਤਾਂ ਜਾਵਾਂਗੇ।
ਪੰਜਾਬ 'ਚ ਜਾਵਾਂਗੇ। ਪੰਜਾਬ ਸਾਈਡ।
ਆਪਾਂ ਬੀਜ ਮੰਗਾਇਆ ਅੱਜ ਸਾਰਾ ਹੀ ਸਬਜ਼ੀਆਂ ਦਾ, ਤਰਾਂ ਦਾ ਤੇ ਟਿੰਡਿਆਂ ਦਾ ਉਹ ਪਿਆ। ਇਹ ਸਾਰਾ ਕੱਲ ਕਿਆਰੀ ਬਣਾ ਕੇ ਤੇ ਲਾਵਾਂਗੇ ਇਹਨੂੰ ਬੀਜ ਨੂੰ, ਫਿਰ ਨਾ ਗਰਮੀਆਂ 'ਚ ਸੌਖੇ ਰਹਿ ਜਾਂਗੇ।
ਇਹਨੂੰ ਕੱਲ ਬਣਾਵਾਂਗੇ ਉੱਥੇ। ਫਿਰ ਲਾਵਾਂਗੇ। ਹਾਂ, ਮਟਰ ਕਦੋਂ ਦੇ ਬੀਜੇ ਨੇ ਤਾਂ ਹੁਣ ਹੋਏ ਨੇ ਤੇ ਹੁਣ ਸਾਰਾ ਸਿਆਲ ਵੀ ਜਾਂਦਾ ਪਿਆ।
ਆਹੋ, ਸਾਰਾ ਸਿਆਲ ਲੰਘ ਗਿਆ ਤਾਂ ਹੁਣ ਉਹ ਹੋਏ ਨੇ ਤਾਂ ਹੁਣ।
ਹੋਰ।
ਪਰ ਉਦੋਂ ਗਰਮੀ ਸੀ, ਉਹ ਵਿਚਾਰੇ ਉੱਗੇ ਹੀ ਲੇਟ, ਗਰਮੀ 'ਚ ਉੱਗੇ ਨਹੀਂ ਸੀਗੇ ਤਾਂ ਕਰਕੇ।
ਹਾਂ।
ਹੁਣ ਉਹ ਲੇਟ ਉੱਗੇ ਤਾਂ ਲੇਟ ਹੀ ਉਹਨਾਂ ਨੇ ਵਿਚਾਰਿਆਂ ਨੇ ਆਉਣਾ।
ਠੰਡ ਵੀ ਲੇਟ ਹੀ ਪੈਣ ਲੱਗੀ।
ਹਾਂ, ਤੇ ਹੁਣ ਆਪਾਂ ਉਹ ਕਰ ਦੇਣਾ ਐਤਕੀ ਟਾਈਮ ਨਾਲ ਹੁਣ ਬੀਜ ਦਿੰਨੇ ਆ ਤੇ ਆਪੇ ਜਿੰਨੇ ਚਿਰ ਨੂੰ ਆਪਾਂ ਸਬਜ਼ੀਆਂ ਖਾਣੀਆਂ ਓਨੇ ਚਿਰ ਨੂੰ ਹੋ ਜਾਣਗੀਆਂ।
ਹੋਰ।
ਭਿੰਡੀਆਂ ਬੀਜੀਆਂ ਤਾਂ ਬੀਜ ਮਿਲਿਆ ਨਹੀਂ ਹੋਰ ਮੈਨੂੰ, ਤੇ ਭਿੰਡੀਆਂ ਦਾ ਬੀਜ ਹੋਰ ਥੋੜਾ ਬੀਜ ਦੇਣਾ ਮੈਂ।
ਹੂੰ। ਆਹ ਲਿਫਾਫਾ ਪਿਆ ਉਹਦੇ ਵਿੱਚ ਅਲਮਾਰੀ 'ਚ, ਮੈਂ ਕੱਢਦੀ ਉਹਦੇ ਵਿੱਚ ਪਾ ਦਿਓ।
ਆ ਵੇਖ ਲਾ, ਇਹ ਨਾ ਮੇਰੇ ਨਾਲ ਹਮੇਸ਼ਾ ਹੀ ਹੁੰਦਾ ਆ, ਜਦੋਂ ਇੱਕ ਟਾਂਕਾ ਰਹਿ ਜਾਵੇ ਨਾ ਤਾਂ ਮੇਰੀ ਮਸ਼ੀਨ ਨੇ ਤਾਂ ਜਾਂ ਧਾਗਾ ਤੋੜਨਾ ਆ ਜਾਂ ਫਿਰਕੀ ਆ। ਆ ਵੇਖ ਲਾ, ਫਿਰਕੀ ਵਿੱਚ ਆੜੀ ਗਈ ਹੈ, ਧਾਗਾ ਹੀ ਨਹੀਂ ਸੂਤ ਆਉਂਦਾ ਪਿਆ ਹੈ।
ਹੁਣ ਮੈਂ ਕੱਢਾਂ।
ਟਾਂਕਾ ਸਿਰਫ ਇੰਨਾ ਰਹਿ ਗਿਆ ਇੱਕ ਲੱਤ ਦੇ ਲਾਉਣ ਨੂੰ। ਇਹਨੇ ਵਿੱਚ ਆਪਦਾ ਕਰਾਮਾਤ ਦਿਖਾਉਣੀ ਹੁੰਦੀ ਆ, ਜਦੋਂ ਲਾਸਟ ਵਾਲਾ ਟਾਂਕਾ ਰਹਿ ਜੇ ਨਾ, ਇਹ ਆਪਦੇ ਜਲਵੇ ਦਿਖਾਉਣ ਲੱਗ ਜਾਂਦੀ ਆ ਮਸ਼ੀਨ। ਇਹ ਕਹਿੰਦੀ ਮੈਨੂੰ ਛੱਡ ਨਾ, ਮੇਰੇ ਉੱਤੇ ਬੈਠੀ ਰਹਿ ਤੇ ਮੈਨੂੰ ਬਸ ਚਲਾਉਂਦੀ ਰਹਿ। ਅੱਜ ਫਿਰਕੀ ਨੀ ਮੁੱਕੀ ਤੇ ਵੇਲਾ ਧਾਗਾ ਟੁੱਟ ਕੇ ਸਾਹ ਲਿਆ।
ਐਵੇਂ ਹੀ ਹੁੰਦਾ।
ਹੈ ਨੀ, ਉਹ ਬੱਚਿਆਂ ਵਾਲੀ ਆਈ ਸੀ ਕੁੱਤੀ ਵਿਚਾਰੀ, ਉਹਨੂੰ ਰੋਟੀ ਨਹੀਂ ਪਾਈ, ਚਲੇ ਗਈ ਉਹ।
ਹਰ ਵਾਰ। ਇਹ ਸਵੇਰੇ ਨਹੀਂ ਆਉਂਦੀਆਂ, ਹੁਣ ਇਸ ਟਾਈਮ ਆਏ ਨੇ। ਅੱਜ ਤੋਂ ਸਾਰਾ ਕਚਰਾ ਵਗੈਰਾ ਸੁੱਟ ਵੀ ਆਉਂਦਾ।
ਇਹ ਕਚਰਾ ਕੁਚਰਾ, ਆਹੋ ਰਾਤ ਵਾਲੀ ਰੋਟੀ ਵੀ ਪਈ ਸੀ, ਉਹ ਵੀ ਤੁਸੀਂ ਲੈ ਗਈਆਂ।
ਹੂੰ।
ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਰੋਟੀਆਂ ਨਾ ਲੈ ਕੇ ਜਾਇਆ ਕਰੋ, ਚਲੋ ਵਿਚਾਰੀ ਨੂੰ ਪਾ ਦਿਆ ਕਰੋ।
ਇਹ ਕਦੀ ਆਉਂਦੀਆਂ, ਕਦੀ ਨਹੀਂ ਆਉਂਦੀਆਂ, ਫਿਰ ਉਹ ਇਕੱਠੀਆਂ ਹੋ ਜਾਂਦੀਆਂ।
ਡੈਡੀ ਅੱਜ ਸਵੇਰ ਦੇ ਉਸ ਕਮਰੇ 'ਚ ਜੱਤੀ ਸੱਤੀ ਹੋਏ ਪਏ ਨੇ।
ਫੋਨ ਤੇ
ਤੇ ਮੈਂ ਪੜ੍ਹਨਾ ਹੈ ਤੇ ਮੈਨੂੰ ਇਹ ਹੈ ਕਿ ਕੋਈ ਆਵਾਜ਼ ਨਾ ਆਵੇ ਤੇ ਡੈਡੀ ਫੋਨ 'ਚ।
ਉਹ ਫੋਨ ਤੇ ਇਦਾਂ ਮਸਤ ਹੋਇਆ ਪਿਆ ਕੰਬਲ ਲੈ ਕੇ। ਅੱਜ ਕੋਈ ਗੇੜਾ ਨਹੀਂ ਆਇਆ ਤਾਂ ਅਗਲਾ ਐਨ।
ਅੱਜ ਆਪਾਂ ਸਗੋਂ ਚਲਾਇਆ ਨਹੀਂ ਫੋਨ, ਦੋਨੇ ਫੋਨ ਆਪਣੇ ਉਵੇਂ ਪਏ ਨੇ। ਡੈਡੀ ਨੇ ਇੱਕ ਫੋਨ।
ਕਹਿੰਦਾ ਅੱਜ ਮੈਂ ਵਿਹਲਾ ਆ ਤਾਂ ਮੈਨੂੰ ਭੁੱਖ ਨਹੀਂ ਹੈਗੀ, ਰੋਟੀ ਵੀ ਇੱਕ ਹੀ ਖਾਧੀ।
ਹੋਰ ਮੈਂ ਵੀ ਬਸ ਭਾਂਡੇ ਭੂੰਡੇ ਮਾਂਜਾਂ।
ਬੰਦਿਆਂ ਦਾ ਵਿਹਲਿਆਂ ਦਾ ਕਿੱਥੇ ਸਰਦਾ, ਉਹ ਵੀ ਵਿਚਾਰਾ ਹੁਣ ਮਜਬੂਰੀ ਮਾਰੇ ਅੰਦਰ ਬੈਠਾ, ਅੱਜ ਕੋਈ ਗੇੜਾ ਨਹੀਂ ਆਇਆ, ਨਹੀਂ ਤਾਂ ਉਹ ਲੱਭਦਾ ਨਹੀਂ ਆਪਾਂ ਨੂੰ ਸ਼ਾਮ ਤੱਕ ਘਰੇ।
ਮੰਮੀ ਤੇਰੀ ਧੀ।
ਲੋ ਜੀ, ਤੁਹਾਨੂੰ ਕੰਪਲੀਟ ਕਰਕੇ ਪੂਰੀ ਦਿਖਾਉਂਦੇ ਆ।
ਹਾਂ, ਉਹਦੇ ਤੇ ਲੁੱਪੀਆਂ ਲਾਣੀਆਂ ਆ। ਰੱਖ ਦੇ ਇਹਨੂੰ, ਅਲਮਾਰੀ 'ਚ ਰੱਖ ਦੇ ਤੇ ਉੱਥੇ ਉਹ ਫੜ ਲਾ ਲਫਾਫਾ।
ਇਹਨੂੰ ਅਲਮਾਰੀ 'ਚ ਨਹੀਂ ਰੱਖਣਾ, ਪੂਰਾ ਫੜਾ ਦੇ। ਆਹ ਤਾਂ ਹੋ ਗਈ ਆ ਬਣਾ ਕੇ ਰੈਡੀ ਬਣ ਕੇ। ਆਪਾਂ ਇਹਨੂੰ ਕਰ ਦਈਏ ਪੈਕ ਸੂਟ ਨੂੰ। ਆਏ ਰੱਬਾ।
ਲਓ ਜੀ, ਮੰਮੀ ਲੁੱਪੀਆਂ ਲਾਉਣ ਲੱਗੀ ਹੈ ਕੁੜਤੇ ਨੂੰ।
ਹੋਰ ਮੈਂ ਕਿਹਾ ਲਾ ਕੇ ਕੰਮ ਨਿਬੇੜਾਂ। ਕਿੱਥੇ ਰੱਖਤੀ ਆ ਮੈਂ ਕੱਟ ਕੇ?
ਮੰਮੀ ਹਮੇਸ਼ਾ ਹੀ ਐਵੇਂ ਕਰਦੀ ਹੈ, ਕੱਟ ਕੁੱਟ ਕੇ ਪਤਾ ਨਹੀਂ ਕਿੱਥੇ ਰੱਖ ਦਿੰਦੀ ਹੈ। ਥੱਲੇ ਡਿੱਗ ਗਈਆਂ ਹੋਣੀਆਂ।
ਗਵਾਚ ਗਈਆਂ।
ਹੁਣੇ ਤਾਂ ਕੱਟ ਕੇ ਰੱਖੀ ਹੈ, ਹੱਥ 'ਚ ਹੀ ਹੋਣੀ ਹੈ।
ਨਹੀਂ, ਹੱਥ 'ਚ ਹੈਗੀਆਂ।
ਫਿਰ ਥੱਲੇ ਤਾਂ ਨਹੀਂ ਡਿੱਗੀਆਂ?
ਝੱਕੇ ਨਾਲ ਕਿਤੇ ਗਈਆਂ।
ਕੁੜਤੇ ਨੂੰ।
ਥੱਲੇ ਪਰਲੇ ਹੈ।
ਹਾਂ, ਡੋਲੂ ਦਾ ਢੱਕਣ ਆਈ ਸੀ। ਲੱਡੂ ਦਾ ਢੱਕਣ ਨਹੀਂ ਗਾ, ਡੋਲੂ
ਦਾ ਢੱਕਣ ਨਹੀਂਗਾ, ਡੋਲੂ ਦਾ ਢੱਕਣ ਆ।
ਇਹ ਕਿਹੜਾ ਘੱਟ ਕਹਿੰਦੀ ਲੱਡੂ ਦਾ ਢੱਕਣ।
ਇਹ ਹਿੱਲ ਗਈ ਆ।
ਹਾਏ ਰੱਬਾ।
ਸਾਡੀ ਜੱਸੀ ਹਿੱਲ ਗਈ ਆ।
ਇਹਦੀ ਭਾਸ਼ਾ ਕਈ ਕਈ ਵਾਰ ਮੰਮੀ ਬੋਲ ਪੈਂਦੀ।
ਸ਼ੁਕਰ ਆ ਮੈਨੂੰ ਤਰਪਾਈ ਕਰਨ ਦਾ ਨਹੀਂ ਕਹਿਤਾ, ਨਹੀਂ ਤਾਂ ਮੇਰੇ ਤਾਂ ਡੇਲੇ ਪੁੱਠੇ ਹੋ ਜਾਣੇ ਸੀ। ਤਰਪਾਈ ਆਪੇ ਕਰ ਲੈਣਗੀਆਂ। ਮੈਂ ਤਾਂ ਆਪ ਆਪਦੇ ਜੈਂਪਰ ਨਹੀਂ ਕਰਦੀ ਕਿਉਂਕਿ ਮੇਰੇ ਸਰਵਾਈਕਲ ਦੁਖਣ, ਧੌਣ ਦੁਖਣ ਲੱਗ ਜਾਂਦੀ ਹੈ, ਸਰਵਾਈਕਲ ਹੋ ਜਾਂਦਾ।
ਤਰਪਾਈ ਤਾਂ ਕਰਵਾਉਂਦੇ ਆ ਕਿਸੇ ਕੋਲ। ਮੈਂ ਆਪਦੇ ਕੁੜਤਿਆਂ ਦੇ ਤਾਂ ਮੈਂ ਆਪ ਹੀ ਕਰ ਲੈਂਦੀ ਹਾਂ ਤੇ ਇੱਕ ਕੁੜਤਾ ਸਗੋਂ ਸੀਤਾ ਪਿਆ, ਉਹਦੀ ਕਰਨੀ ਹੈ, ਉਹ ਪਿੰਕ ਵਾਲਾ। ਪਿੰਕ
ਉਹ ਤੁਸੀਂ ਪਾਇਆ ਵੀ ਨਹੀਂ। ਮੈਂ ਤਾਂ ਸਗੋਂ ਤਿੰਨ ਜੈਂਪਰ ਬਣ ਗਏ ਸੀਗੇ ਉਹਨਾਂ ਸੂਟਾਂ ਚੋਂ, ਤੇ ਦੋ ਸੂਟ ਪੂਰੇ ਬਣ ਗਏ ਸੀ ਤੇ ਇੱਕ ਜੈਂਪਰ ਬਣਿਆ।
ਤੇ ਉਹਦੇ ਨਾਲ ਪਾਈਏ ਤੇ
ਪਰ ਹੁਣ ਤਾਂ ਗਰਮੀ
ਗਰਮੀ ਆਉਣ ਲੱਗੀ, ਹੁਣ ਤਾਂ ਗਰਮੀ ਵਾਲੇ ਲਾਂਗੇ।
ਗਰਮੀਆਂ ਵਾਲੇ ਸੂਟ ਰਹਿਣੇ ਆ।
ਹੋਰ।
ਇਹ ਹੋ ਗਿਆ ਰੈਡੀ, ਇਹਨੂੰ ਆਪਾਂ ਹੁਣ ਪੈਕ ਕਰ ਦਈਏ ਲਿਫਾਫੇ 'ਚ। ਲਿਫਾਫਾ ਕਿੱਥੇ ਰੱਖਿਆ ਜੱਸੀ ਨੇ?
ਆ ਰਿਹਾ।
ਲਓ ਜੀ, ਆਪਾਂ ਸੂਟ ਕਰਤਾ ਪੈਕ, ਇੱਕ ਵਿੱਚ ਪਾਤੀ ਆ ਰੀਲ, ਤਰਪਾਈ ਕਰ ਲੈਣਗੇ। ਲਓ ਜੀ, ਆਪਣਾ ਸੂਟ ਹੋ ਗਿਆ ਰੈਡੀ।
ਆ ਫੜਾਈ ਆਵੋ, ਫਿਰ ਸਵੇਰੇ ਜਾਣਾ।
ਹਾਂ, ਚੱਲੀ ਇਹਨੂੰ ਦੇਣ।
ਹੋਰ ਤੁਸੀਂ ਆ ਫੜਾਵੋ, ਫਿਰ ਆਪਾਂ ਆਣ ਕੇ ਰੋਟੀ ਸਬਜ਼ੀ ਕਰਦੇ ਹਾਂ।
ਹਾਂ, ਫਿਰ ਮਸਾਲੇ ਮਸੂਲਾ।
ਫੜਾਵੋ, ਨਾਲੇ ਅਸੀਂ ਦੁੱਧ ਲੈ ਆਈਏ।
ਟਾਈਮ ਕਿੰਨਾ ਹੋਇਆ?
5।
ਹਾਂ, ਦੁੱਧ ਦਾ ਟਾਈਮ ਹੋ ਗਿਆ ਹੁਣ।
ਅਸੀਂ ਲੈ ਆਉਂਦੇ ਹਾਂ, ਤੁਸੀਂ ਆ ਫੜਾਵੋ ਤੇ ਸਾਡੇ ਉਹਨਾਂ ਨੂੰ ਤੁਸੀਂ ਰੈਸਟ ਕਰ ਲਓ ਥੋੜੀ ਜਿਹੀ, ਫਿਰ ਆਪਾਂ।
ਆ ਮਸ਼ੀਨ ਨੂੰ ਥੋੜਾ ਜਿਹਾ ਗਾਂਹ ਕਰ ਦੇ। ਹੂੰ।
ਕਿਚਨ 'ਚ ਦੇਖ ਲਓ ਖਲਾਰਾ ਕਿੰਨਾ ਹੈ ਤੇ ਹੁਣ ਮੈਂ ਚੱਕਣਾ ਹੈ, ਨਾਲੇ ਭਾਂਡੇ ਮਾਂਜਦੀ ਹਾਂ, ਨਾਲੇ ਦੁੱਧ ਗਰਮ ਧਰਦੀ ਹਾਂ ਤੇ ਇਹਨੂੰ 5 ਮਿੰਟਾਂ 'ਚ ਆਪਾਂ ਸਾਰਾ ਖਲਾਰਾ ਚੁੱਕ ਦੇਣਾ। ਹੁਣ ਆਪਾਂ 5 ਮਿੰਟਾਂ 'ਚ ਸਾਰਾ ਕਿਚਨ ਕਰਤਾ ਸਾਫ਼। ਖਲਾਰਾ ਬਹੁਤ ਪਿਆ ਸੀ ਅੰਦਰ, ਸਾਰਾ ਸਾਫ਼ ਕਰਤਾ ਮੈਂ ਮੰਮੀ।
ਹੂੰ।
ਹੋਰ ਪਤਾ ਕਿੰਨਾ ਖਲਾਰਾ ਸੀ
ਆਪਾਂ ਵੀ ਹੋ ਗਏ ਆ ਤਿਆਰ ਚੁੱਲ੍ਹੇ
ਚੁੱਲ੍ਹੇ।
ਤੰਦੂਰੀ ਲਾ ਕੇ ਜਾਣ ਨੂੰ। ਤੰਦੂਰੀ ਲਾ ਕੇ ਪਹੁੰਚਦੇ ਆ ਹੁਣ ਆਪਾਂ।
ਤੇ ਤੁਸੀਂ ਕਰੋ, ਮੈਂ ਸਾਰੇ ਕੱਪੜੇ ਕੁੱਪੜੇ ਤੈਅ ਮਾਰ ਲਵਾਂ। ਓਏ ਮੰਮੀ ਰੁਕ ਜਾ, ਛੇ ਸਾਰੇ ਕੱਪੜੇ ਤੈਅ ਮਾਰਤੇ ਹੈ ਤੇ ਹੁਣ ਇਹਨਾਂ ਨੂੰ ਰੱਖਦੇ ਅੰਦਰ। ਡੈਡੀ ਫੋਨ ਚਲਾਉਂਦੇ ਪਏ ਨੇ, ਇਹਨਾਂ ਸਾਰਿਆਂ ਨੂੰ ਰੱਖਦੇ ਅੰਦਰ। ਲਓ ਜੀ,
ਆਪਾਂ ਆ ਗਏ ਆਪਣੇ ਸ਼ਾਮ ਵਾਲੇ ਟਿਕਾਣੇ ਤੇ। ਤੇ ਸਬਜ਼ੀ ਧਰ ਕੇ ਤੇ ਆਪਾਂ ਸਬਜ਼ੀ ਬਣਦੀ ਆ ਤੇ ਫਿਰ ਲਾ ਲਾਂਗੇ ਫੁਲਕੇ ਵਿੱਚੇ ਤੰਦੂਰੀ ਦੇ।
ਸਬਜ਼ੀ ਧਰਨੇ ਨਾਲ ਫੁਲਕੇ ਲਾਉਂਦੇ ਹਾਂ।
ਮਨਪ੍ਰੀਤ ਹੁਣੀ ਤੁਰ ਪਏ ਸੀਗੇ, ਫੋਨ ਕੀਤਾ ਸੀ ਮੈਂ ਤੇ ਕਹਿੰਦਾ ਸੀ ਮੰਮੀ ਤੁਰਨ ਲੱਗੇ ਆ। ਆ ਜਾਣਗੇ 2-3 ਘੰਟਿਆਂ ਤੱਕ ਉਹ ਵੀ।
ਰਾਤ ਹੋਈ ਜਾਣੀ ਹੈ।
ਹਾਂ, ਕੱਲ ਤੋਂ ਆਪਦਾ ਰੂਟੀਨ ਫੜੂ ਕੰਮ ਤੇ ਜਾਊਗਾ।
ਹੋਰ ਮਨਪ੍ਰੀਤ ਜਾਏਗਾ ਕੰਮ ਤੇ, ਡੈਡੀ ਮਨਪ੍ਰੀਤ ਅੱਜ ਜਾਏਗਾ, ਅੱਜ ਗਿਆ ਘੁੰਮਣ, ਘੁੰਮਣ ਆਏਗਾ, ਫਿਰ ਡੈਡੀ ਚੱਲ ਜਾਣਗੇ, ਡੈਡੀ ਆ ਜਾਣਗੇ।
ਡੈਡੀ ਤੇ ਹਾਲੇ ਤਾਂ ਪਏ ਆ 2 ਦਿਨ ਜਾਣ ਤੇ।
2 ਦਿਨ ਪਏ ਨੇ ਹਜੇ। ਕੱਲ੍ਹ ਤੁਹਾਡੀ ਸਲਾਹ ਬਣਦੀ, ਤੁਸੀਂ ਕੱਲ੍ਹ ਵਿਆਹ 'ਤੇ ਵੀ ਜਾਣਾ। ਜੇ ਸਲਾਹ ਬਣੀ ਤਾਂ ਤੁਸੀਂ ਵੀ ਚੱਲ ਜਾਂਦੇ, ਡੈਡੀ ਚੱਲ ਜਾਣਗੇ ਇਕੱਲੇ।
ਕੱਲਾ ਚੱਲ ਜੂਗਾ, ਦੇਖਦੇ ਆ।
ਹੂੰ।
ਮੈਂ ਤਾਂ ਕੀ ਕਰੂੰਗੀ, ਆਪੇ ਜਾ ਆਊਗਾ। ਮੇਰੀ ਸਲਾਹ ਸੀਗੀ ਸੂਟ ਘੱਲਾਂਗੇ, ਕੁੜੀ ਦਾ ਵਿਆਹ ਆ। ਸੂਟ ਪਿਆ ਆਪਣੇ ਕੋਲ।
ਪਿਆ ਹਾਂ।
ਹਾਂ, ਸੂਟ ਤੇ 1100 ਰੁਪਈਆ ਘੱਲ ਦਾਂਗੇ।
ਹੋਰ ਪਿਆ ਰੈਪਰ।
ਦੇਖ ਲਈ। ਪਿਆ ਕਰ।
ਜੇ ਇਹਨੂੰ ਕੋਈ ਗੇੜਾ ਗੂੜਾ ਆ ਗਿਆ, ਫਿਰ ਤਾਂ ਨਹੀਂ ਇਹਨੇ ਜਾਣਾ। ਜੇ ਨਾ ਆਇਆ।
ਸ਼ਗਨ ਹੀ ਦੇਣਾ, ਬਾਅਦ ਚੋਂ ਵੀ ਦੇ ਦਾਂਗੇ।
ਵੈਸੇ ਵੀ ਜੇ ਕਿਤੇ ਗਿਆ ਵੀ ਤਾਂ ਇਹਨੇ ਕਿਹੜਾ ਉੱਥੇ ਚਾਹ ਪੀ ਕੇ ਵੀ ਆਉਣਾ।
ਹਾਂ, ਸਹੀ ਹੈ।
ਘਰੋਂ ਤਿਆਰ ਕਰਕੇ ਘੱਲੀ ਦਾ ਆ, ਘੰਟਾ ਡੇਢ ਲਾ ਕੇ ਤਾਂ ਅਗਲੇ ਪਾਣੀ ਵੀ ਨਹੀਂ ਪੀਂਦੇ।
ਇੱਕ ਵੀ ਹਾਲ ਤੇ ਡੈਡੀ ਨੂੰ ਇੰਨਾ ਤਿਆਰ ਤਿਉਰ ਕਰਕੇ ਘੱਲਿਆ, 2 ਕੁ ਮਿੰਟਾਂ ਨੂੰ ਵਾਪਸ ਆ ਗਏ।
ਪਵਨ ਨੇ ਪੱਗ ਬੰਨ੍ਹੀ।
ਹੋਰ।
ਪਵਨ ਨੇ ਪੱਗ ਬੰਨ੍ਹੀ, ਅਸੀਂ ਫੋਟੋਆਂ ਫੋਟੋਆਂ ਖਿੱਚੀਆਂ।
ਗਰਮ ਪਾਣੀ ਲਿਆ ਦੇ।
ਤਾਂ ਪਤਾ ਲੱਗਾ, ਅਸੀਂ ਤਾਂ ਹਲੇ ਬੈਠੇ ਸੀਗੇ ਮੰਜੇ ਤੇ, ਤੇ ਇੰਨੇ ਚਿਰ ਨੂੰ ਇਹ ਮੁੜ ਕੇ ਵੀ ਆ ਗਿਆ।
ਹੋਰ ਕੋਈ ਵੇਖ ਲਾ।
ਮੈਂ ਕੀ ਹੋਇਆ? ਆਂਹਦਾ ਗਰਮੀ ਬੜੀ ਸੀ ਉੱਥੇ, ਮੈਂ ਨਹੀਂ ਕੁਛ।
ਗਰਮੀ ਹੈਗੀ ਵੀ ਬਹੁਤ ਸੀ। ਅਮਰੂਦਾਂ ਦੇ ਬੂਟੇ ਦੇ ਸਾਰੇ ਪੱਤੇ ਨਿਕਲ ਗਏ। ਡੰਡੀ ਬਚ ਜਾਣੀ ਵਿਚਾਰੇ ਚ। ਵੇਖੀਂ ਮੰਮੀ ਕਿਵੇਂ ਲੱਗਾ। ਇੱਕ ਹੀ ਅਮਰੂਦ ਲੱਗਾ ਹੋਇਆ ਨਾਲ।
ਪੱਤ ਝੜਿਆ ਨਾ ਹੁਣ। ਹੁਣ ਤਾਂ ਝੜਨੇ ਆ। ਜੱਸੀ ਨੇ ਮੈਨੂੰ ਲੱਗਦਾ ਉਹ ਕੁੱਟ ਦਿੱਤਾ।
ਆਲੂ?
ਆ ਅਦਰਕ ਆ ਰਿਹਾ ਤੇ ਮੈਨੂੰ ਲੱਗਦਾ ਆਲੂ
ਹੋਰ ਵੀ ਦਿੱਤਾ।
ਮੈਨੂੰ ਤਾਂ ਲੱਗਦਾ ਅਦਰਕ ਆ ਰਿਹਾ। ਉਹ ਪਤੀਲੀ ਕਰ ਉਰਾਂ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਇਹਨੂੰ ਪਾਵਾਂ ਕਿ ਨਾ।
ਨਾ ਪਾਇਓ, ਜ਼ਿਆਦਾ ਕੌੜੀ ਹੋ ਜਾਣੀ ਸਬਜ਼ੀ।
ਹੁਣ ਮੈਂ ਉਹ ਘੋਟਣਾ ਵੀ ਥੱਲੇ ਰੱਖਤਾ ਧੋਣ ਵਾਲਾ। ਹੁਣ ਨੀ ਪਾਉਂਦੀ।
ਅੱਜ ਫੇਰ ਉਹ ਟੇਬਲ ਰਹਿ ਗਿਆ।
ਦਾ ਸੀਗਾ ਜਦੋਂ ਗੰਢੇ ਮਹਿੰਗੇ ਹੋਏ ਸੀਗੇ, ਉਦੋਂ ਇੱਕ ਗੰਢਾ ਪਾ ਕੇ, ਗੰਢੇ ਹੋਏ ਸੀ ਉਦੋਂ 180 ਰੁਪਏ ਕਿੱਲੋ। ਇੱਕ ਗੰਢਾ ਪਾ ਕੇ, ਦੋ ਆਲੂ ਕੁੱਟ ਕੇ ਫਿਰ
ਫੋਨ ਆ ਗਿਆ ਅੰਦਰ, ਐਵੇਂ ਹੀ ਹਮੇਸ਼ਾ ਆਉਂਦਾ। ਜੇ ਕੋਲ ਰੱਖੀਏ ਤਾਂ ਫੋਨ ਆਉਂਦਾ ਨਹੀਂ, ਜਦੋਂ ਅੰਦਰ ਰੱਖ ਦਈਏ ਚਾਰਜਰ ਲਾਉਣ ਵਾਸਤੇ, ਉਦੋਂ ਫੋਨ ਆ ਜਾਂਦਾ। ਨਾਨੀ, ਮਨਪ੍ਰੀਤ, ਦੋਨਾਂ ਚੋਂ ਕਿਸੇ ਦਾ ਆਉਣਾ ਜਾਂ ਮਾਸੀ ਦਾ। ਮੰਮੀ ਕਰੋ ਗੱਲ ਫੋਨ ਤੇ।
ਦੇਖਦੇ ਹਾਂ ਕਿਹਦਾ ਆਇਆ ਸੀ। ਬਸ ਪਤਾ ਇੰਨੀ ਨਾ ਬਾਲ ਅੱਗ, ਫਿਰ ਉਹ ਪਤੀਲੀ ਸੜ ਜਾਂਦੀ ਸਾਰੀ। ਲੈ ਬਈ। ਮੈਂ ਕੀ ਗੱਲ ਕਰਦੀ ਸੀ?
ਮੈਨੂੰ ਵੀ ਨਹੀਂ ਚੇਤਾ।
ਉਹ ਵਿੱਚ ਫੋਨ ਆ ਗਿਆ, ਚੇਤਾ ਹੀ ਭੁੱਲ ਗਿਆ। ਖੈਰ, ਪਿਆਜ਼ਾਂ ਦੀ ਕਰਦੀ ਸੀਗੀ ਮੈਂ ਕਿਹਾ ਉਦੋਂ ਇੱਕ ਪਿਆਜ਼ ਪਾ ਕੇ, ਜਦੋਂ ਪਿਆਜ਼ ਮਹਿੰਗੇ ਹੋਏ ਸੀ, ਵਿੱਚ ਆਲੂ ਪਾ ਕੇ ਤੜਕਾ ਲਾਉਣਾ ਕੁੱਟ ਕੇ। ਐਤਕੀਂ ਤਾਂ ਪੂਰਾ ਗੱਟਾ ਹੀ ਲੈ ਲਿਆ ਸੀ, ਸਾਰਾ ਸਿਆਲ ਲੰਘ ਗਿਆ ਵਧੀਆ।
ਟਮਾਟਰ ਵੀ ਮਹਿੰਗੇ ਹੋ ਗਏ ਸੀ ਵਿੱਚੋਂ।
400 ਨੂੰ ਹੋ ਗਏ ਸੀ ਟਮਾਟਰ।
ਹਾਂ, ਉਹਦਾ ਤਾਂ ਆਪਾਂ ਨੂੰ ਕੋਈ ਫਰਕ ਨਹੀਂ ਪਿਆ ਸੀ।
ਟਮਾਟਰਾਂ ਦਾ ਹੈ ਨਹੀਂ, ਆਪਣੇ ਘੱਟ।
ਉਹਦਾ ਆਪਾਂ ਸਲਾਦ 'ਚ ਜਾਂ ਸੈਂਡਵਿਚ ਬਣਾਣੇ ਹੋਣ ਉਦੋਂ।
ਉਦੋਂ ਜ਼ਿਆਦਾ ਹੁੰਦੀ ਕਿਉਂ ਘੱਟ ਖਾ ਕੇ ਖੁਸ਼ ਆ ਪਿਆ। ਆਪਣੇ ਟਮਾਟਰ ਨਹੀਂ ਖਾਂਦਾ ਕੋਈ ਵੀ। ਪਿਆਜ਼ਾਂ ਬਿਨਾਂ ਸਬਜ਼ੀ ਨਹੀਂ ਸਵਾਦ ਬਣਦੀ, ਪਿਆਜ਼ ਹੋਣ ਤਾਂ ਸਬਜ਼ੀ ਆ।
ਤੇ ਸਾਨੂੰ ਟਮਾਟਰ ਟਮੂਟਰ ਦਾ ਤਾਂ ਨਹੀਂ ਹੁੰਦਾ ਇੰਨਾ। ਟਮਾਟਰਾਂ ਦੇ ਆਪਾਂ ਐਤਕੀ ਬੀਜ ਲਏ ਆ ਬੂਟੇ, ਘਰੇ ਵਾਧੂ ਹੋ ਗਏ ਆ।
ਹੋਰ।
ਹੌਲੀ ਹੌਲੀ ਸਾਰੀ ਸਬਜ਼ੀ ਬੀਜ ਦੇਣੀ ਆ ਗਰਮੀਆਂ ਵਾਲੀ। ਬੀਜ ਕੇ ਤੇ ਮੁੜ ਕੇ ਗਰਮੀਆਂ ਨੂੰ ਔਖਾ ਨਹੀਂ ਹੁੰਦਾ ਬੰਦਾ।
ਮੇਰਾ ਟੇਬਲ ਫੇਰ ਰਹਿ ਗਿਆ ਕਲਰ ਕਰਨ ਵਾਸਤੇ।
ਉਹ ਤਾਂ ਹੁਣ ਆਪਣਾ
ਅੱਜ ਟਾਈਮ ਹੀ ਨਹੀਂ ਲੱਗਾ, ਕੱਪੜੇ ਧੋਣ ਲੱਗ ਗਏ।
ਅੱਜ ਨਹੀਂ ਟਾਈਮ ਲੱਗਾ। ਕੱਲ ਨੂੰ ਲੱਗੂਗਾ ਟਾਈਮ।
ਹੂੰ।
ਕੱਲ ਨੂੰ ਕੀ ਆ?
ਜੇ ਤੁਸੀਂ ਵਿਆਹ ਤੇ ਗਏ ਫਿਰ ਨਹੀਂ ਲੱਗਣਾ।
ਹਾਂ, ਦੇਖੋ, ਉਹ ਵੀ ਪੱਕਾ ਨਹੀਂ ਪਤਾ ਜੇ ਜਾਣਾ ਹੈ ਕਿ ਨਹੀਂ ਤਾਂ।
ਜੇ ਜੇ ਡੈਡੀ ਨੇ ਵੀ ਜਾਣਾ ਹੈ ਤਾਂ ਵੀ ਤਾਂ ਆਪਾਂ ਨੂੰ ਨਹੀਂ ਖਲਾਰਾ ਕਰਨਾ ਪੈਣਾ ਹੈ।
ਹਾਂ, ਕਿਹੜੇ ਇਹ ਗਿੱਲੇ ਆ? ਹੈਂ? ਲੈ ਮੈਂ ਪਾਵਾਂ। ਦੇਖ ਦੇਖ ਦੇਖ।
ਢਿੱਡ ਜ਼ਿਆਦਾ ਨਾ ਨਿਕਲ। ਲੋ ਜੀ, ਮੰਮੀ ਨੇ ਨਾ ਪਤੀਲੀ ਦੇ ਉੱਤੇ ਹੀ ਆਟਾ ਗੁੰਨਣ ਵਾਸਤੇ ਗਰਮ ਪਾਣੀ ਰੱਖ ਦਿੱਤਾ।
ਹੋਰ ਮੈਂ ਕਿਹਾ ਇੱਥੇ ਗਰਮ ਹੋ ਜਾਏਗਾ ਤਾਂ ਆਟਾ ਗੁੰਨ ਲਾਂਗੇ।
ਹੋਰ।
ਪਾਣੀ ਗਰਮ ਹੋ ਜਾਏਗਾ ਤਾਂ ਸਬਜ਼ੀ ਆਪਣੀ ਗਈ ਆ ਧਰੀ।
ਹੋਰ।
ਪਾਣੀ ਗਰਮ ਹੋ ਜਾਣਾ ਬਸ ਮਾੜਾ ਜਿਹਾ, ਜਦੋਂ ਸਬਜ਼ੀ ਨੂੰ ਉਬਾਲਾ ਆ ਗਿਆ ਫਿਰ ਆਟਾ ਗੁੰਨ ਦਿੰਨੇ ਆ। ਤੰਦੂਰੀ ਤਪ ਜੂਗੀ ਤੇ ਵਿੱਚੇ ਲਾ ਦਾਂਗੇ ਆਪਾਂ ਰੋਟੀਆਂ। ਲੱਕੜਾਂ ਆਪਾਂ ਅੱਜ ਮੰਗਾ ਲਈਆਂ ਸੀ ਆਰੇ ਤੋਂ।
ਦੋ ਪਾਰਸਲ ਆਣੇ ਸੀ ਤੇ ਕਰਾਏ ਨਹੀਂ।
ਹਲੇ ਆਏ ਨਹੀਂ, ਉਹਨਾਂ ਦਾ ਫੋਨ ਨਹੀਂ ਆਇਆ। ਮੈਂ ਤਾਂ ਕਿਹਾ ਸੀ ਅੱਗੇ ਫੋਨ ਆਇਆ ਕਿਤੇ ਪਾਰਸਲ ਵਾਲੇ ਦਾ ਆ, ਤੇ ਪਰ ਆਇਆ ਹੀ ਨਹੀਂ ਹੁੰਦਾ।
ਨਹੀਂ।
ਕੀ ਪਤਾ ਅੱਜ ਆਉਂਦੇ ਆ ਕਿ ਕੱਲ ਆਉਂਦੇ ਆ। ਪੱਕਾ ਨਹੀਂ ਪਤਾ। ਵੈਸੇ ਜਿਹੜਾ ਪਹਿਲਾਂ ਵਾਲਾ ਪਾਰਸਲ ਮੈਂ 5 ਤਰੀਕ ਦਾ ਸੀਗਾ ਉਹਦਾ ਕੀਤਾ, ਉਹਨਾਂ ਨੇ ਕਿਹਾ ਸੀ 5 ਤਰੀਕ ਨੂੰ ਆਊਗਾ।
ਮੈਨੂੰ ਲੱਗਦਾ ਪਹਿਲਾਂ ਵਾਲਾ ਕੈਂਸਲ ਹੋਏਗਾ ਤੇ ਜਿਹੜਾ ਦੂਜਾ ਉਹ ਆ ਜਾਏਗਾ ਜਾਂ ਦੋਨੇ ਇਕੱਠੇ ਆ ਜਾਣਗੇ।
ਪਤਾ ਨਹੀਂ।
ਹੁਣ ਦੇਖੋ।
ਕੀਤਾ ਤਾਂ ਸੀਗਾ ਮੈਂ ਠੰਡ ਆ ਵੀ ਚੱਲ ਠੰਡ 'ਚ ਚਾਹੀਦਾ ਸਮਾਨ ਤੇ ਉਹ ਸਾਰੀ ਹੁਣ ਤਾਂ ਗਰਮੀ ਪੈਣ ਲੱਗ ਗਈ।
ਦੂਸਰਾ ਤੇ ਉਹ ਪੇਪਰ ਵਾਸਤੇ ਹੀ ਹੈ, ਕਿਉਂਕਿ ਡਾਕੂਮੈਂਟ ਰੱਖਣੇ ਹੁੰਦੇ ਨੇ, ਫਾਈਲ।
ਬਾਕੀ ਹੁਣ ਦੇਖੋ। ਆ ਜੇ ਤਾਂ ਆ ਜੂਗਾ ਤਾਂ ਹੋਰ ਝੱਟ ਨੂੰ, ਨਹੀਂ ਤਾਂ ਕੱਲ।
ਤਾਂ ਕੱਲ ਦਾ ਪੱਕਾ ਹੀ।
ਕੱਲ ਆ ਜਾਣਗੇ ਦੋਨੇ।
ਆਟਾ ਗੁੰਨਦੇ ਪਏ ਨੇ।
ਹੋਰ ਮੈਂ ਕਿਹਾ ਮੈਂ ਬੈਠੀ ਕੀ ਕਰਦੀ ਆ, ਗੁੰਨ ਦਿੰਦੀ ਹਾਂ। ਹਲੇ ਮੈਨੂੰ ਸਾਰੇ ਕਹਿੰਦੇ ਨੇ ਧੀਆਂ ਦੀ ਮਾਂ ਰਾਣੀ ਤੇ ਬੁਢੇਪੇ ਭਰੇ ਪਾਣੀ, ਤੇ ਮੈਂ ਸਾਰਾ ਫਿਰ ਵੀ ਧੀਆਂ ਦੇ ਨਾਲ ਤਾਂ ਕੰਮ ਕਰਾਉਣ ਦਾ ਤਾਂ ਹੱਕ ਬਣਦਾ ਹੀ ਆ, ਤੇ ਮੈਂ ਅੱਧਾ ਕੰਮ ਮੈਂ ਕਰਦੀ ਆ ਨਾ, ਹਲੇ ਵੀ ਮੈਨੂੰ ਸਾਰੇ ਸੁਣਾਉਂਦੇ ਨੇ।
ਅਸੀਂ ਕਦੋਂ ਕਿਹਾ ਕਿ ਤੁਸੀਂ ਨਹੀਂ ਕਰਾਂਦੇ? ਸਾਡੇ ਮੂੰਹ ਤਾਂ ਨਹੀਂ ਕਦੀ ਸੁਣਿਆ ਸੀ ਨਾ।
ਅੱਜ ਭਾਬੀ ਆਈ ਸੀ, ਅੱਜ ਭਾਬੀ ਆਈ ਸੀਗੀ, ਉਹ ਵੀ ਕਹਿੰਦੀ ਪਈ ਸੀ। ਤੇ ਧੀਆਂ ਤਾਂ ਧੀਆਂ ਹੀ ਹੁੰਦੀਆਂ, ਭਾਵੇਂ ਜਿੱਥੇ ਮਰਜ਼ੀ ਆ, ਪਰ ਜਿਹੜਾ ਆਪ ਕੰਮ ਕਰਨਾ ਉੱਠ ਕੇ, ਉਹ ਤਾਂ ਆਪ ਨੂੰ ਹੀ ਕਰਨਾ ਪੈਂਦਾ ਆ। ਧੀਆਂ ਦਾ ਵੀ ਬਥੇਰਾ ਸਹਾਰਾ ਹੁੰਦਾ ਆ। ਆਪਦੇ ਵੀ ਹੱਡ ਗੋਡੇ ਚੱਲਦੇ ਰਹਿਣ ਤੇ ਚੰਗੇ ਆ।
ਬਥੇਰਾ ਕਰ ਲਈਦਾ, ਅੱਗੇ ਕੱਲੀ ਕਰਦੀ ਹੁੰਦੀ ਸੀ ਮੈਂ ਸਾਰਾ ਹੀ, ਇੰਨਾ ਇਹਨਾਂ ਨੂੰ ਸਕੂਲੇ ਘੱਲਣਾ, ਪਸ਼ੂ ਸਾਂਭਣੇ, ਚਾਰ ਚਾਰ ਪਸ਼ੂ ਹੁੰਦੇ ਸੀਗੇ ਤੇ ਸਾਰਾ ਹੀ ਕਰਨਾ। ਤੇ ਹੁਣ ਇੰਨਾ ਆ ਵੀ ਅਸੀਂ ਤਿੰਨ ਜਣੀਆਂ ਵੰਡ ਕੇ ਕਰ ਲੈਂਦੀਆਂ, ਛੇਤੀ ਨਿਬੜ ਜਾਂਦਾ। ਹੁਣ ਪਸ਼ੂ ਵੀ ਹੈ ਨਹੀਂਗੇ, ਪਸ਼ੂ ਵੀ ਸਾਰੇ ਨਿਬੜ ਗਏ ਨੇ। ਕੱਲ੍ਹ ਮੈਂ ਦੇਖਦੀ ਸੀਗੀ ਇੱਕ ਗਾਂ ਫੋਨ ਤੇ, ਸੁੱਖਾ ਕਹਿੰਦੀ, "ਮੰਮੀ, ਰਹਿਣ ਹੀ ਦੇ ਤੂੰ।"
ਨਹੀਂ ਲੈਣੀ।
ਮੈਨੂੰ ਰੀਝ ਤਾਂ ਬੜੀ ਆਉਂਦੀ ਹੈ, ਪਰ ਮੇਰੀ ਸਿਹਤ ਸਾਥ ਨਹੀਂ ਦਿੰਦੀ, ਸਿਹਤ ਨਹੀਂ ਸਾਥ ਦਿੰਦੀ। ਰੀਝ ਤਾਂ ਮੈਨੂੰ ਬਥੇਰੀ ਹੈ ਪਸ਼ੂਆਂ ਦੀ।
ਲੈ ਕੇ ਫਾਇਦਾ ਕੀ ਹੈ ਹੁਣ, ਜਦੋਂ ਤੁਸੀਂ ਬਿਮਾਰ ਹੋ ਜਾਂਦੇ ਹੋ? ਹੁਣ ਸਾਨੂੰ ਕਰਦਾ ਹੀ ਹੁੰਦਾ, ਫਿਰ ਉਹ ਵੀ ਕਰਨਾ ਪੈਣਾ।
ਹਾਂ, ਸਿਹਤ ਨਹੀਂ ਸਾਥ ਦਿੰਦੀ, ਨਹੀਂ ਤਾਂ ਪਸ਼ੂ ਤਾਂ ਮੈਂ ਰੱਖ ਲਵਾਂ ਇੱਕ ਦੋ। ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਆ ਤਿਆਰ ਤੇ ਆਪਾਂ ਕਰਦੇ ਆ ਪੇੜੇ ਰੋਟੀਆਂ ਲਾਉਣ ਵਾਸਤੇ। ਸਬਜ਼ੀ ਵਧੀਆ ਰਿੱਝ ਗਈ ਆ ਤੇ ਮਨਪ੍ਰੀਤ ਦੀ ਤੇ ਉਹਦੇ ਡੈਡੀ ਦੀ ਤਾਂ ਵਲੇਟ ਕੇ ਰੱਖ ਦਾਂਗੇ ਰੋਟੀ ਗਰਮ ਡੱਬੇ 'ਚ, ਤੇ ਆਪਾਂ ਇੱਥੇ ਬਹਿ ਕੇ ਲੈਣੀ ਆ ਖਾ। ਉਹਨਾਂ ਦੀਆਂ ਫਿਰ ਗਰਮ ਰਹਿਣਗੀਆਂ ਤਾਂ ਆਉਣਗੇ ਤਾਂ ਖਾ ਲੈਣਗੇ। ਉਹ ਵੀ ਹੁਣੇ ਚਲੇ ਗਏ ਗੇੜਾ ਲੈ ਕੇ। ਆਪਾਂ ਲੱਗੇ ਸੀਗੇ ਫੁਲਕੇ ਲਾਉਣ ਤੇ ਫੁਲਕੇ ਲਾ ਕੇ ਫਿਰ ਆਪਾਂ ਚੱਲਦੇ ਆਂ ਅੰਦਰ, ਦੇਖਦੇ ਆਂ। ਪਰ ਹੁਣ ਤਾਂ ਕੋਈ ਨਹੀਂ ਕੰਮ ਕੁੰਮ ਹੋਣਾ ਹੈਗਾ, ਹੁਣ ਤਾਂ ਬਸ ਜਾ ਕੇ ਸਿੱਧਾ ਰੋਟੀ ਖਾ ਕੇ ਜਾਣਾ ਇੱਥੋਂ।
ਜਿੱਦਣ ਦੀ ਸਾਡੇ ਘਰੇ ਵਾਈਫਾਈ ਲੱਗੀ ਨਾ, ਉਦਣ ਦਾ ਅਸੀਂ ਚੱਜ ਨਾਲ ਨੈਟ ਨਹੀਂ ਚਲਾ ਕੇ ਦੇਖਿਆ। ਅੱਗੇ ਅਸੀਂ ਡੈਡੀ ਨੂੰ ਕਹਿੰਦੇ ਹੁੰਦੇ ਸੀ, ਸਾਡਾ ਰੀਚਾਰਜ ਕਰ ਦਿਓ, ਅਸੀਂ 2 GB ਵਾਲਾ ਵੀ ਡਾ ਲਿਆ, 20 ਰੁਪਏ ਦਾ ਕਰਾ ਲਿਆ, ਕਦੀ 30 ਰੁਪਏ ਦਾ ਕਰਾ ਲਿਆ। ਜਿੱਦਣ ਦੀ ਵਾਈਫਾਈ ਲੱਗੀ ਨਾ, ਉਦਣ ਦਾ ਅਸੀਂ ਨੈਟ ਨਹੀਂ ਚਲਾ ਕੇ ਵੇਖਿਆ।
ਉਦਣ ਦਾ ਚੱਜ ਨਾਲ ਨਹੀਂ ਵੇਖਿਆ।
ਟਾਈਮ ਹੀ ਨਹੀਂ ਮਿਲਦਾ ਸੀ।
ਟਾਈਮ ਹੀ ਨਹੀਂ ਮਿਲਦਾ ਹੈਗਾ ਸਾਰਾ ਦਿਨ। ਫੋਨ ਤਾਂ ਦੋ ਦੋ ਆ ਤੇ ਚਲਾਈਦਾ ਬਸ 2 ਕੁ ਮਿੰਟ ਬਹਿ ਗਏ ਤੇ ਇੱਕ ਅੱਧੀ ਰੀਲ ਵੇਖ ਲਈ, ਕੋਈ ਵੱਡੀ ਗੱਲ ਕਹਿ ਨਹੀਂ ਸਕਦੇ।
ਹੋਰ।
ਤੇ ਉਦਾਂ ਜਿਵੇਂ ਅੱਗੇ, ਪਤਾ ਨਹੀਂ ਅੱਗੇ ਥੋੜਾ ਕੁ ਚਿਰ ਚਲਾਈਦਾ ਸੀ, ਕਦੇ
ਸਾਰਾ ਨੈਟ ਖਤਮ ਹੋ ਜਾਂਦਾ ਸੀਗਾ ਤੇ ਉਹ ਇਸੇ ਦੁੱਖ ਖਾ ਰਿਹਾ ਸੀ ਵਾਈਫਾਈ ਲਵਾਈ ਤੇ ਵਾਈਫਾਈ ਨੂੰ ਅਸੀਂ ਵਾਈਫਾਈ ਤੇ ਨੈਟ ਹੀ ਨਹੀਂ ਚਲਾ ਕੇ ਵੇਖਿਆ ਚੱਜ
ਕਦੇ ਚਲਾਉਂਦੇ ਨਹੀਂ ਗੇ, ਟਾਈਮ ਹੀ ਨਹੀਂ ਲੱਗਦਾ।
ਰਾਤ ਨੂੰ ਵੀ 2 ਕੁ ਮਿੰਟ ਹੀ ਚਲਾਉਂਦੇ ਆ, ਉਹਨਾਂ ਟਾਈਮ ਨੂੰ ਆਪ ਥੱਕੇ ਹੁੰਨੇ ਆ ਤੇ ਸੋ ਜਾਂਦੇ ਆ। ਤੇ ਹੁਣ ਦੇਖਦੇ ਆ।
ਹਾਂਜੀ, ਆਪਣਾ ਇੱਕ ਚੈਨਲ ਹੈਗਾ ਆ ਕੁਲਵਿੰਦਰ ਕੀ ਰਸੋਈ, ਤੇ ਉਹਦੇ ਤੇ ਆਪਾਂ ਰੋਜ਼ ਹੀ ਵੀਡੀਓ ਬਣਾ ਪਾਈ ਦੀ ਹੈ, ਇੱਕ ਸ਼ਾਰਟ ਵੀਡੀਓ, ਤੇ ਉਹਨੂੰ ਵੀ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਅੱਗੇ ਵਧਾਓ। ਤੇ ਆਪਣਾ ਆਹ ਵੀ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।